ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੀ ਵੀ ਜ਼ਿੰਦਗੀ ਵਿੱਚ ਕੋਈ ਦੁੱਖ ਹੈ, ਕੋਈ ਰੋਗ ਹੈ, ਕਿਸੇ ਵੀ ਪ੍ਰਕਾਰ ਦੀ ਕੋਈ ਪਰੇਸ਼ਾਨੀ ਹੈ, ਜੇਕਰ ਤੁਸੀਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਂਦੇ ਹੋ ਤਾਂ ਦਿਨਾਂ ਵਿੱਚ ਹੀ ਤੁਹਾਡੇ ਦੁੱਖ, ਗਰੀਬੀ ਤੇ ਪਰੇਸ਼ਾਨੀ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਕਿ ਤੁਸੀਂ ਕਦੇ ਸੋਚਿਆ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਮੁਸੀਬਤ ਕੀ ਹੋ ਸਕਦੀ ਹੈ? ਕੀ ਇਹ ਗਰੀਬੀ ਹੈ, ਈਰਖਾ ਹੈ, ਧੋਖਾ ਹੈ, ਜਾਂ ਕੋਈ ਐਸੀ ਚੀਜ਼ ਜੋ ਇਨਸਾਨ ਦੀ ਆਤਮਾ ਨੂੰ ਅੰਦਰੋਂ ਹੀ ਖੋਖਲਾ ਕਰ ਦਿੰਦੀ ਹੈ? ਹਰ ਬੰਦਾ ਆਪਣੇ ਜੀਵਨ ਵਿੱਚ ਕਿਸੇ ਨਾ ਕਿਸੇ ਸੰਘਰਸ਼ ਦੇ ਵਿੱਚ ਰੁੱਝਿਆ ਹੀ ਹੋਇਆ ਹੈ। ਕਿਸੇ ਦੀ ਦੁਨੀਆ ਔਲਾਦ ਦੀ ਲੋੜ 'ਚ ਸੜ ਰਹੀ ਹੈ, ਕਿਸੇ ਨੂੰ ਵਾਰਸ ਮਿਲ ਗਏ ਹਨ ਪਰ ਉਹਨਾਂ ਦੇ ਦਿਲ ਖੋਟੇ ਹਨ, ਕੋਈ ਈਰਖਾ ਦੀ ਅੱਗ ਵਿੱਚ ਸੜ ਰਿਹਾ ਹੈ, ਕਿਸੇ ਨੂੰ ਆਪਣੇ ਹੀ ਕਰਮ ਸਜ਼ਾ ਦੇ ਰਹੇ ਹਨ। ਪਰ ਸਭ ਤੋਂ ਅਜੀਬ ਗੱਲ ਇਹ ਹੈ ਸਾਧ ਸੰਗਤ ਜੀ ਕਿ ਹਰ ਇੱਕ ਇਨਸਾਨ ਇਹੀ ਸੋਚਦਾ ਹੈ ਕਿ ਉਹਦਾ ਦੁੱਖ ਹੀ ਹੈ ਜਿਹੜਾ ਸਭ ਤੋਂ ਵੱਡਾ ਹੈ, ਬਾਕੀ ਸਾਰੀ ਦੁਨੀਆ ਸੌਖੀ ਹੈ। ਸੋ ਸਾਧ ਸੰਗਤ ਜੀ, ਅਸੀਂ ਸਾਖੀ ਦੇ ਰਾਹੀਂ ਤੁਹਾਨੂੰ ਕਈ ਗੱਲਾਂ ਸਮਝਾ ਸਕਦੇ ਹਾਂ ਜੋ ਅਸੀਂ ਆਪਣੀ ਜ਼ਿੰਦਗੀ ਵਿੱਚ ਫਿਰ ਕਦੇ ਮਹਿਸੂਸ ਨਹੀਂ ਕਰਦੇ। ਇਸ ਲਈ ਅਸੀਂ ਤੁਹਾਡੇ ਲਈ ਇੱਕ ਕਹਾਣੀ ਰੂਪੀ ਸਾਖੀ ਲੈ ਕੇ ਆਏ ਹਾਂ ਜੀ, ਜੋ ਤੁਹਾਡੀ ਸੋਚ ਨੂੰ ਹਿਲਾ ਕੇ ਰੱਖ ਦੇਵੇਗੀ ਤੇ ਜ਼ਿੰਦਗੀ ਭਰ ਇਹ ਤੁਹਾਨੂੰ ਯਾਦ ਰਹੇਗੀ। ਸਾਧ ਸੰਗਤ ਜੀ, ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਕਹਿੰਦੇ ਹਨ ਕਿ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੋ ਸਕਦਾ ਹੈ। ਸੋ ਸਾਧ ਸੰਗਤ ਜੀ, ਅੱਜ ਤੋਂ ਕਰੀਬ 500 ਸਾਲ ਪਹਿਲਾਂ ਇੱਕ ਸ਼ਹਿਰ ਦੇ ਵਿੱਚ ਗਲੀਆਂ ਦੇ ਵਿੱਚ ਇੱਕ ਫਕੀਰ ਘੁੰਮਿਆ ਕਰਦਾ ਸੀ, ਜਿਹਨੇ ਆਪਣਾ ਜੀਵਨ ਇਨਸਾਨੀਅਤ ਦੀ ਭਲਾਈ ਤੇ ਖੁਸ਼ੀ ਨੂੰ ਹੀ ਸਮਰਪਿਤ ਕਰ ਰੱਖਿਆ ਸੀ। ਆਪਣੇ ਹੱਥ ਵਿੱਚ ਲਾਠੀ ਫੜ ਕੇ ਉਹ ਫਕੀਰ ਬਸਤੀ ਬਸਤੀ ਸਫ਼ਰ ਕਰਦਾ ਸੀ, ਲੋਕਾਂ ਦੀ ਜ਼ਿੰਦਗੀ ਨੂੰ ਬਦਲ ਦੇਣ ਵਾਲੀਆਂ ਨਸੀਹਤਾਂ ਦਿੰਦਾ ਸੀ। ਆਪਣੇ ਇੱਕ ਸਫ਼ਰ ਦੌਰਾਨ ਇੱਕ ਇਹੋ ਜਿਹੀ ਬਸਤੀ ਵਿੱਚ ਘੁੰਮਿਆ ਜਿੱਥੇ ਲੋਕ ਲਾਲਚ ਤੇ ਦੁੱਖਾਂ ਦੀਆਂ ਜੰਜੀਰਾਂ ਵਿੱਚ ਜਕੜੇ ਹੋਏ ਸਨ। ਉਹਨਾਂ ਦੇ ਚਿਹਰਿਆਂ ਤੇ ਮਾਯੂਸੀ ਦੇ ਸਾਏ ਸਨ। ਫਕੀਰ ਨੇ ਜਦੋਂ ਉਹਨਾਂ ਦੀਆਂ ਇਹ ਹਾਲਾਤ ਵੇਖੀ ਤਾਂ ਬਸਤੀ ਦੇ ਨੇੜੇ ਇੱਕ ਜੰਗਲ ਵਿੱਚ ਆਪਣਾ ਠਿਕਾਣਾ ਬਣਾ ਲਿਆ। ਉਹਨੇ ਇਹ ਫੈਸਲਾ ਕੀਤਾ ਕਿ ਉਹ ਲੋਕਾਂ ਦੇ ਦੁੱਖ ਦੂਰ ਕਰਨ ਲਈ ਖੁਸ਼ੀਆਂ ਦੀ ਇੱਕ ਦੁਕਾਨ ਬਣਾ ਲਵੇਗਾ। ਜਦੋਂ ਉਹਨੇ ਬਾਜ਼ਾਰ ਦੇ ਵਿੱਚ ਆਪਣੀ ਖੁਸ਼ੀਆਂ ਦੀ ਦੁਕਾਨ ਖੋਲ੍ਹੀ ਤਾਂ ਕੋਈ ਵੀ ਗ੍ਰਾਹਕ ਫਕੀਰ ਦੇ ਕੋਲ ਨਾ ਆਇਆ। ਹਰ ਬੰਦਾ ਇਹੀ ਸਮਝਦਾ ਸੀ ਕਿ ਉਹਦੀ ਮੁਸ਼ਕਿਲ ਦਾ ਹੱਲ ਕੋਈ ਹੋ ਹੀ ਨਹੀਂ ਸਕਦਾ।
ਉਹ ਦੁੱਖਾਂ ਦੇ ਘੇਰੇ ਤੋਂ ਕਦੇ ਬਾਹਰ ਨਿਕਲ ਹੀ ਨਹੀਂ ਸਕਦੇ। ਇੱਕ ਸ਼ਾਮ ਫਕੀਰ ਆਪਣੀ ਦੁਕਾਨ ਦੇ ਸਾਹਮਣੇ ਖੜ੍ਹਾ ਹੋਇਆ ਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, "ਓ ਰੱਬ ਦੇ ਬੰਦਿਓ, ਇੱਥੇ ਆ ਜਾਓ। ਜਿਹੜੇ ਆਪਣੇ ਆਪ ਨੂੰ ਬਦਕਿਸਮਤ ਸਮਝਦੇ ਹਨ, ਬਿਨਾਂ ਕਿਸੇ ਕੀਮਤ ਦੇ ਆਪਣੀ ਖੁਸ਼ੀ ਖਰੀਦ ਕੇ ਲੈ ਜਾਓ। ਜੇਕਰ ਰੱਬ ਇੱਕ ਦਰਵਾਜ਼ਾ ਬੰਦ ਕਰਦਾ ਹੈ ਤਾਂ ਹਜ਼ਾਰਾਂ ਖੋਲ੍ਹ ਵੀ ਦਿੰਦਾ ਹੈ। ਅਜਮਾ ਕੇ ਤਾਂ ਵੇਖੋ, ਤੁਹਾਡਾ ਕੋਈ ਵੀ ਨਹੀਂ ਜਾਵੇਗਾ।" ਫਕੀਰ ਦੀ ਇਹ ਗੱਲ ਸੁਣ ਕੇ ਸੱਤ ਇਹੋ ਜਿਹੇ ਆਦਮੀ ਜੋ ਮੁਸ਼ਕਲਾਂ ਵਿੱਚ ਘਿਰੇ ਹੋਏ ਸਨ, ਉਹ ਦੁਕਾਨ ਵੱਲ ਨੂੰ ਵਧਣ ਲੱਗੇ। ਉਹਨਾਂ ਵਿੱਚੋਂ ਹਰ ਇੱਕ ਨੂੰ ਇਹੀ ਲੱਗਾ ਸੀ ਕਿ ਉਹਦੀ ਮੁਸ਼ਕਿਲ ਸਭ ਤੋਂ ਵੱਡੀ ਹੈ ਤੇ ਉਹ ਦੁਨੀਆ ਦਾ ਸਭ ਤੋਂ ਬਦਕਿਸਮਤ ਇਨਸਾਨ ਹੈ। ਫਕੀਰ ਨੇ ਉਹਨਾਂ ਸੱਤੇ ਹੀ ਆਦਮੀਆਂ ਨੂੰ ਦੁਕਾਨ ਦੇ ਅੰਦਰ ਆਉਣ ਲਈ ਕਿਹਾ, ਦਰਵਾਜ਼ਾ ਬੰਦ ਕਰ ਦਿੱਤਾ, ਉਹਨਾਂ ਨੂੰ ਚਾਹ ਪਿਆਈ ਤੇ ਬਾਅਦ ਵਿੱਚ ਉਹਨੇ ਹਰ ਇੱਕ ਨੂੰ ਕਿਹਾ ਕਿ ਆਪਣਾ ਆਪਣਾ ਦੁੱਖ ਦੱਸੋ ਤੇ ਬਾਕੀ ਸਭ ਉਹਦੀ ਗੱਲ ਸੁਣੋ। ਪਹਿਲੇ ਆਦਮੀ ਨੇ ਆਪਣੀ ਕਹਾਣੀ ਸ਼ੁਰੂ ਕੀਤੀ, ਮੇਰੀ ਮੁਸ਼ਕਿਲ ਮੇਰੀ ਨਾਸਮਝ ਪਤਨੀ ਹੈ। ਮੈਂ ਇੱਕ ਇਹੋ ਜਿਹੀ ਔਰਤ ਨਾਲ ਵਿਆਹ ਕਰਾ ਲਿਆ ਜੋ ਕਦੇ ਵੀ ਕੋਈ ਕੰਮ ਠੀਕ ਤਰੀਕੇ ਨਾਲ ਨਹੀਂ ਕਰਦੀ। ਕਦੇ ਖਾਣਾ ਸਾੜ ਦਿੰਦੀ ਹੈ, ਕਦੇ ਦੁੱਧ ਡੋਲ੍ਹ ਦਿੰਦੀ ਹੈ, ਘਰ ਦਾ ਸਾਰਾ ਸਮਾਨ ਤੋੜ ਦਿੰਦੀ ਹੈ ਤੇ ਮੇਰੇ ਕਬੂਤਰਾਂ ਦੇ ਪਿੰਜਰੇ ਦਾ ਦਰਵਾਜ਼ਾ ਖੁੱਲ੍ਹਾ ਹੀ ਛੱਡ ਦਿੰਦੀ ਹੈ। ਜਦੋਂ ਮੈਂ ਉਹਦੇ ਤੇ ਗੁੱਸਾ ਕਰਦਾ ਹਾਂ, ਉਹ ਹਰ ਵਾਰ ਰੋਂਦੀ ਹੈ ਤੇ ਮਾਫ਼ੀ ਮੰਗਦੀ ਹੈ ਤੇ ਵਾਅਦਾ ਕਰਦੀ ਹੈ ਅੱਗੇ ਤੋਂ ਐਸਾ ਨਹੀਂ ਹੋਵੇਗਾ। ਉਹਦੇ ਹੰਝੂ ਵੇਖ ਕੇ ਮੇਰਾ ਦਿਲ ਫਿਰ ਪਸੀਜ ਜਾਂਦਾ ਹੈ ਤੇ ਮੈਂ ਉਹਨੂੰ ਮਾਫ਼ ਕਰ ਦਿੰਦਾ ਹਾਂ, ਪਰ ਇਹ ਸਿਲਸਿਲਾ ਕਦੇ ਖਤਮ ਨਹੀਂ ਹੁੰਦਾ। ਕੁਝ ਦਿਨ ਪਹਿਲਾਂ ਮੈਂ ਉਹਨੂੰ ਕੁਝ ਪੈਸੇ ਦਿੱਤੇ ਸਨ ਜੋ ਉਹ ਕੱਪੜੇ ਤੇ ਖਾਣ ਪੀਣ ਦੀਆਂ ਚੀਜ਼ਾਂ ਖਰੀਦ ਲਿਆਵੇ, ਪਰ ਫਿਰ ਕੁਝ ਦਿਨ ਮੈਂ ਘਰ ਨਹੀਂ ਸੀ। ਇਸੇ ਦੌਰਾਨ ਪੁਰਾਣੇ ਬਰਤਨ ਵੇਚਣ ਵਾਲਾ ਇੱਕ ਆਦਮੀ ਆਇਆ ਤੇ ਮੇਰੀ ਬੇਵਕੂਫ ਪਤਨੀ ਨੇ ਉਹ ਸਾਰੇ ਪੈਸੇ ਉਠਾ ਕੇ ਉਸ ਆਦਮੀ ਨੂੰ ਦੇ ਦਿੱਤੇ ਤੇ ਉਸ ਤੋਂ ਪੁਰਾਣੇ ਬਰਤਨ ਹੀ ਖਰੀਦ ਲਏ। ਹੁਣ ਮੇਰਾ ਧੀਰਜ ਖਤਮ ਹੋ ਚੁੱਕਾ ਹੈ। ਮੈਂ ਉਸ ਨੂੰ ਤਲਾਕ ਵੀ ਨਹੀਂ ਦੇ ਸਕਦਾ ਕਿਉਂਕਿ ਉਹਦੇ ਮੇਰੇ ਬਿਨਾਂ ਹੋਰ ਕੋਈ ਨਹੀਂ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਰਾਂ ਤੇ ਕੀ ਕਰਾਂ। ਉਸ ਆਦਮੀ ਦਾ ਦੁੱਖ ਸੁਣਨ ਤੋਂ ਬਾਅਦ ਫਕੀਰ ਨੇ ਦੂਜੇ ਵਿਅਕਤੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਚੱਲ ਹੁਣ ਤੁਸੀਂ ਆਪਣਾ ਦੁੱਖ ਦੱਸੋ। ਦੂਜੇ ਨੇ ਕਿਹਾ ਕਿ ਥੋੜ੍ਹਾ ਝਿਜਕਦਿਆਂ ਹੋਇਆਂ, ਮੈਂ ਕੀ ਦੱਸਾਂ, ਲੋਕਾਂ ਕੋਲ ਕੁਝ ਮੁਸੀਬਤ ਹੁੰਦੀ ਹੈ, ਪਰ ਮੇਰੇ ਕੋਲ ਚਾਰ ਚਾਰ ਮੁਸੀਬਤਾਂ ਹਨ। ਮੇਰੀਆਂ ਚਾਰ ਧੀਆਂ ਤੇ ਮੇਰੀ ਪਤਨੀ ਚੌਥੀ ਧੀਆਂ ਦੇ ਜਨਮ ਦੇ ਸਮੇਂ ਰੱਬ ਨੂੰ ਪਿਆਰੀ ਹੋ ਗਈ। ਮੇਰੇ ਲਈ ਇਹ ਚਾਰ ਮੁਸੀਬਤਾਂ ਨੂੰ ਛੱਡ ਗਈ। ਮੇਰਾ ਭਰਾ ਜਿਹਦੇ ਤਿੰਨ ਪੁੱਤਰ ਨੇ, ਉਹ ਮੈਨੂੰ ਆਖਦਾ ਹੈ, ਤੂੰ ਇੱਕ ਨਹੀਂ ਚਾਰ ਧੀਆਂ ਦਾ ਪਿਓ ਹੈ, ਤੇਰੀ ਜ਼ਿੰਦਗੀ ਮੁਸ਼ਕਿਲ ਵਿੱਚ ਹੀ ਗੁਜ਼ਰੇਗੀ ਹੁਣ।
ਹੁਣ ਮੇਰੇ ਕੋਲ ਪਿਓ ਦੀ ਵਿਰਾਸਤ ਵਿੱਚ ਇੱਕ ਛੋਟਾ ਜਿਹਾ ਖੇਤ ਹੈ। ਮੈਨੂੰ ਉਸ ਵਿੱਚ ਖੇਤੀਬਾੜੀ ਲਈ ਇੱਕ ਪੁੱਤਰ ਚਾਹੀਦਾ ਹੈ, ਪਰ ਮੈਂ ਇਸ ਦੁਨੀਆ ਵਿੱਚ ਇਕੱਲਾ ਹਾਂ। ਹੁਣ ਤੁਸੀਂ ਦੱਸੋ, ਮੈਂ ਦੁਖੀ ਨਾ ਹੋਵਾਂ ਤੇ ਕੀ ਕਰਾਂ? ਬਾਪ ਦਾ ਸਹਾਰਾ ਤਾਂ ਬਣ ਨਹੀਂ ਸਕਦੀਆਂ, ਉਲਟਾ ਮੇਰੇ ਉੱਤੇ ਬੋਝ ਬਣ ਕੇ ਬੈਠੀਆਂ ਹਨ ਮੇਰੀਆਂ ਧੀਆਂ। ਉਹਦੀ ਗੱਲ ਸੁਣ ਕੇ ਫਕੀਰ ਨੇ ਬਹੁਤ ਦੁੱਖ ਭਰੇ ਅੰਦਾਜ਼ ਵਿੱਚ ਕਿਹਾ, ਆਪਣਾ ਸਿਰ ਹਿਲਾਇਆ ਤੇ ਤੀਜੇ ਵਿਅਕਤੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਤੁਸੀਂ ਇਸ ਉੱਪਰ ਕਿਹੜੇ ਦੁੱਖ ਵਿੱਚ ਹੋ? ਤੀਜਾ ਬੰਦਾ, ਜੋ ਉਮਰ ਵਿੱਚ ਬਜ਼ੁਰਗ ਤੇ ਬੜਾ ਕਮਜ਼ੋਰ ਸੀ, ਕਹਿਣ ਲੱਗਾ, ਮੇਰੀ ਮੁਸੀਬਤ ਮੇਰੇ ਅੰਦਰ ਦਾ ਲਾਲਚ ਤੇ ਜਲਣ ਹੈ। ਮੈਂ ਰੱਬ ਦਾ ਸਭ ਤੋਂ ਵੱਧ ਪਰੇਸ਼ਾਨ ਬੰਦਾ ਹਾਂ। ਮੇਰਾ ਕੰਮ ਹੋਰਾਂ ਲੋਕਾਂ ਦੀਆਂ ਚੀਜ਼ਾਂ ਨੂੰ ਵੇਖ ਕੇ ਜਲਣ ਮਹਿਸੂਸ ਕਰਨਾ ਹੈ। ਮੈਂ ਉਦੋਂ ਤੱਕ ਖੁਸ਼ ਨਹੀਂ ਹੁੰਦਾ ਜਦੋਂ ਤੱਕ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਮੇਰੇ ਤੋਂ ਕਿਸੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਮੈਂ ਕਈ ਵਾਰ ਇਸ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਨਾਕਾਮ ਹੋ ਜਾਂਦਾ ਹਾਂ। ਹੁਣ ਮੈਂ ਇਕੱਲਾ ਤੇ ਮੁਰਦਾ ਜੀਵਨ ਜੀ ਰਿਹਾ ਹਾਂ। ਰੱਬ ਨੇ ਮੈਨੂੰ ਦੌਲਤ ਦਿੱਤੀ, ਪਰ ਮੈਂ ਖੁਸ਼ੀ ਮਹਿਸੂਸ ਨਹੀਂ ਕਰਦਾ। ਜੇਕਰ ਤੁਸੀਂ ਆ ਕੇ ਵੇਖੋ ਤੇ ਮੇਰਾ ਘਰ ਨਹੀਂ ਹੈ, ਬਲਕਿ ਇੱਕ ਮਹਿਲ ਹੈ, ਪਰ ਉਹ ਬਿਲਕੁਲ ਸੁੰਨਾ ਪਿਆ ਹੈ ਤੇ ਲੋਕ ਮੇਰੇ ਤੋਂ ਮੂੰਹ ਮੋੜ ਕੇ ਦੂਰ ਭੱਜਦੇ ਹਨ। ਜਦੋਂ ਇਹ ਸ਼ਖਸ ਦੀ ਗੱਲ ਪੂਰੀ ਹੋਈ ਤਾਂ ਚੌਥੇ ਇਨਸਾਨ ਨੂੰ ਕਿਹਾ, ਮੇਰੀ ਕਹਾਣੀ ਮੇਰੇ ਬਚਪਨ ਤੋਂ ਸ਼ੁਰੂ ਹੁੰਦੀ ਹੈ। ਅਸੀਂ ਦੋ ਭਰਾ ਹਾਂ। ਮੇਰਾ ਪਹਿਲਾ ਭਰਾ ਜੋ ਬੜਾ ਹੁਸ਼ਿਆਰ ਹੈ ਤੇ ਵਧੇਰੇ ਪੜ੍ਹਨ ਦਾ ਸ਼ੌਕੀਨ ਹੈ, ਜਦਕਿ ਮੈਂ ਹਮੇਸ਼ਾ ਖੇਡਾਂ ਵਿੱਚ ਰੁੱਝਿਆ ਰਹਿੰਦਾ ਸੀ। ਮੇਰਾ ਭਰਾ ਸਿਹਤ ਵਿੱਚ ਕਮਜ਼ੋਰ ਤੇ ਮੈਂ ਬੜਾ ਤਾਕਤਵਰ ਸੀ। ਮੈਨੂੰ ਆਪਣੇ ਮਜ਼ਬੂਤ ਜਿਸਮ ਤੇ ਬੜਾ ਨਾਜ਼ ਸੀ। ਮੈਂ ਪੜ੍ਹਾਈ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਤੇ ਸੌਖਾ ਰਾਹ ਚੁਣ ਲਿਆ। ਮੈਂ ਆਪਣੀ ਜਿਸਮਾਨੀ ਤਾਕਤ ਤੇ ਮਜ਼ਬੂਤ ਸਰੀਰ ਦਾ ਇਸਤੇਮਾਲ ਕੀਤਾ, ਪੈਸਾ ਇਕੱਠਾ ਕਰਨ ਲੱਗਾ। ਮੈਂ ਤਾਕਤਵਰ ਲੋਕਾਂ ਨਾਲ ਲੜਦਾ ਤੇ ਹਮੇਸ਼ਾ ਜਿੱਤ ਜਾਂਦਾ, ਜਿਸ ਕਰਕੇ ਮੈਨੂੰ ਇਨਾਮ ਵਿੱਚ ਮੋਟੀ ਰਕਮ ਮਿਲ ਜਾਂਦੀ। ਲੋਕ ਮੇਰੀ ਲੜਾਈ ਤੇ ਸ਼ਰਤਾਂ ਲਗਾਉਂਦੇ, ਕੋਈ ਆਪਣੇ ਜਾਨਵਰ ਤੇ ਕੋਈ ਪੈਸਿਆਂ ਦੀ, ਕੋਈ ਆਪਣੀ ਜਾਇਦਾਦ, ਜੋ ਮੈਂ ਹਮੇਸ਼ਾ ਹੀ ਜਿੱਤ ਜਾਂਦਾ। ਸੋਚਦਾ ਹਾਂ ਕਿ ਮੇਰਾ ਭਰਾ ਕਿੰਨਾ ਵੀ ਬੇਵਕੂਫ ਹੈ ਜੋ ਆਪਣਾ ਸਮਾਂ ਖਰਾਬ ਕਰ ਰਿਹਾ ਹੈ। ਪਰ ਅਫਸੋਸ ਇਹ ਹੈ, ਸਰੀਰ ਦੀ ਤਾਕਤ ਤਾਂ ਆਰਜੀ ਸੀ। ਅਜਿਹਾ ਮੈਂ ਬਿਮਾਰ ਪਿਆ ਕਿ ਨਾ ਤਾਕਤ ਰਹੀ, ਨਾ ਮੇਰੇ ਕੋਲ ਪੈਸਾ। ਮੇਰਾ ਭਰਾ ਹੁਣ ਇੱਕ ਵਿਦਵਾਨ ਹੈ। ਉਹਦਾ ਗਿਆਨ ਕਦੇ ਵੀ ਖਤਮ ਨਹੀਂ ਹੁੰਦਾ। ਉਹ ਆਪਣੇ ਆਲੇ ਦੁਆਲੇ ਦੇ ਲੋਕਾਂ ਲਈ ਮਹਾਨ ਬਣ ਚੁੱਕਾ ਹੈ। ਲੋਕ ਉਹਦੀ ਇੱਜ਼ਤ ਕਰਦੇ ਹਨ। ਜਦੋਂ ਵੀ ਮੈਂ ਉਹਨੂੰ ਵੇਖਦਾ ਹਾਂ ਤੇ ਮਹਿਸੂਸ ਕਰਦਾ ਹਾਂ, ਮੇਰੀ ਕੋਈ ਕਦਰ ਨਹੀਂ ਕਰਦਾ, ਨਾ ਹੀ ਕੋਈ ਫਾਇਦਾ ਹੈ। ਜਦੋਂ ਮੈਂ ਆਪਣੇ ਭਰਾ ਦੇ ਆਲੇ ਦੁਆਲੇ ਲੋਕਾਂ ਨੂੰ ਸਨਮਾਨ ਨਾਲ ਖੜ੍ਹਾ ਵੇਖਦਾ ਹਾਂ ਤੇ ਗਮ ਦੇ ਬੱਦਲ ਮੇਰੇ ਤੇ ਆ ਢਹਿ ਪੈਂਦੇ ਹਨ। ਕਿ ਮੈਂ ਜਾਣਦਾ ਹਾਂ ਕਿ ਉਹ ਰੱਬ ਹੈ। ਮੈਂ ਉਸ ਨਾਲ ਈਰਖਾ ਨਹੀਂ ਰੱਖਦਾ, ਪਰ ਅੰਦਰੋਂ ਹੀ ਅੰਦਰ ਮੈਂ ਅਫਸੋਸ ਵਿੱਚ ਰਹਿੰਦਾ ਹਾਂ।
ਹੁਣ ਪੰਜਵਾਂ ਵਿਅਕਤੀ ਬੋਲਿਆ, ਜੋ ਕਿ ਬਹੁਤ ਜ਼ਿਆਦਾ ਹੀ ਗਮਗੀਨ, ਉਹ ਕਮਜ਼ੋਰ ਜਿਹੀ ਆਵਾਜ਼ ਵਿੱਚ ਬੋਲਿਆ, ਮੇਰੀ ਮੁਸੀਬਤ ਇਹ ਹੈ ਕਿ ਮੈਂ ਪਰਦੇਦਾਰੀ ਨਹੀਂ ਸਿੱਖੀ। ਮੈਂ ਹਮੇਸ਼ਾ ਹੋਰਾਂ ਲੋਕਾਂ ਤੇ ਹੱਦ ਤੋਂ ਵੱਧ ਭਰੋਸਾ ਕਰ ਲਿਆ ਹੈ, ਹਮੇਸ਼ਾ ਨੁਕਸਾਨ ਉਠਾਇਆ ਹੈ। ਮੈਂ ਲੱਖ ਕੋਸ਼ਿਸ਼ ਕਰਦਾ ਹਾਂ, ਪਰ ਦੂਜਿਆਂ ਤੋਂ ਆਪਣੀ ਗੱਲ ਲੁਕੋ ਨਹੀਂ ਪਾਉਂਦਾ। ਮੈਂ ਇੱਕ ਗਰੀਬ ਮਛੁਆਰਾ ਹਾਂ। ਮੇਰੀ ਕਿਸ਼ਤੀ ਟੁੱਟੀ ਫੁੱਟੀ ਹਾਲਤ ਵਿੱਚ ਹੈ ਤੇ ਜਾਲ ਵੀ ਫਟਿਆ ਹੋਇਆ ਹੈ। ਮੇਰੇ ਨਾਲ ਹੋਰ ਜਿਹੜੇ ਵੀ ਮਛੁਆਰੇ ਹਨ, ਉਹਨਾਂ ਸਾਰਿਆਂ ਦੀ ਕਿਸਮਤ ਬਦਲ ਗਈ ਹੈ, ਕਿਉਂਕਿ ਮੈਂ ਹਮੇਸ਼ਾ ਉਹਨਾਂ ਨੂੰ ਆਪਣਾ ਰਾਜ਼ ਦੱਸ ਦਿੰਦਾ ਸੀ। ਜ਼ਿਆਦਾ ਮੱਛੀ ਕਿੱਥੇ ਮਿਲਦੀ ਹੈ? ਉਹਨਾਂ ਦੀਆਂ ਕਿਸ਼ਤੀਆਂ ਤੇ ਜਾਲ ਮੇਰੇ ਨਾਲੋਂ ਮਜ਼ਬੂਤ ਹਨ, ਬਿਹਤਰ ਵੀ ਹਨ। ਉਹ ਹਮੇਸ਼ਾ ਮੇਰੀ ਦੱਸੀ ਹੋਈ ਗੱਲ ਦਾ ਫਾਇਦਾ ਚੁੱਕ ਲੈਂਦੇ ਹਨ। ਮੇਰੇ ਸਾਰੇ ਹੀ ਸਾਥੀ ਆਪ ਤਾਂ ਖੁਸ਼ਹਾਲ ਹੋ ਗਏ ਹਨ, ਪਰ ਉਹਨਾਂ ਵਿੱਚੋਂ ਕਿਸੇ ਨੇ ਕਦੇ ਮੇਰੇ ਵੱਲ ਤੱਕਿਆ ਹੀ ਨਹੀਂ। ਅੱਜ ਮੈਂ ਇਕੱਲਾ ਹਾਂ ਤੇ ਗਰੀਬ ਹਾਂ। ਕੋਈ ਵੀ ਮੇਰੀ ਮਦਦ ਲਈ ਤਿਆਰ ਨਹੀਂ ਹੈ। ਮੈਂ ਦੁਨੀਆ ਵਿੱਚ ਸਭ ਤੋਂ ਦੁਖੀ ਇਨਸਾਨ ਹਾਂ। ਫਿਰ ਫਕੀਰ ਦੀ ਨਜ਼ਰ ਇੱਕ ਨੌਜਵਾਨ ਤੇ ਪਈ। ਫਕੀਰ ਨੇ ਉਹਦੇ ਵੱਲ ਮੁਸਕਰਾਉਂਦੇ ਹੋਏ ਕਿਹਾ, ਤੂੰ ਤਾਂ ਅਜੇ ਜਵਾਨ ਹੈ, ਤੈਨੂੰ ਭਲਾ ਕੀ ਦੁੱਖ ਹੈ? ਉਹ ਸਾਰੇ ਲੋਕਾਂ ਵੱਲ ਵੇਖ ਕੇ ਘਬਰਾਉਂਦੇ ਹੋਏ ਬੋਲਿਆ, ਦਰਅਸਲ ਮੈਂ ਹਨੇਰੇ ਤੋਂ ਬੜਾ ਡਰਦਾ ਹਾਂ। ਇੱਕ ਦਿਨ ਮੇਰੇ ਪਿਤਾ ਜੀ ਨੇ ਮੈਨੂੰ ਬੁਲਾਇਆ ਤੇ ਰਾਤ ਦੇ ਸਮੇਂ ਕਿਸੇ ਕੰਮ ਲਈ ਨਾਲ ਜਾਣ ਲਈ ਕਿਹਾ। ਮੈਂ ਜਵਾਬ ਦੇ ਦਿੱਤਾ, ਪਿਤਾ ਜੀ, ਉਹ ਥਾਂ ਤਾਂ ਬਹੁਤ ਹੀ ਦੂਰ ਹੈ ਤੇ ਚਾਰੇ ਪਾਸੇ ਹਨੇਰਾ ਛਾਇਆ ਹੋਇਆ ਹੈ। ਪਿਤਾ ਨੇ ਮੈਨੂੰ ਕਿਹਾ ਕਿ ਤੂੰ ਹਨੇਰੇ ਤੋਂ ਡਰਦਾ ਹੈ। ਮੈਂ ਸ਼ਰਮਿੰਦਾ ਜਿਹਾ ਹੋ ਗਿਆ ਤੇ ਜਵਾਬ ਹੀ ਨਹੀਂ ਦਿੱਤਾ। ਮੈਂ ਕਿਸੇ ਵੀ ਚੀਜ਼ ਦੀ ਪਰਵਾਹ ਨਹੀਂ ਕਰਦਾ। ਮੈਂ ਹੁਣੇ ਗਿਆ ਤੇ ਹੁਣੇ ਆਇਆ। ਮੈਂ ਖਾਣਾ ਖਾਧਾ ਤੇ ਤੁਰ ਪਿਆ, ਪਰ ਜਦੋਂ ਹੀ ਮੈਂ ਦਰਵਾਜ਼ੇ ਤੋਂ ਬਾਹਰ ਨਿਕਲਿਆ ਤਾਂ ਸਾਰੇ ਪਾਸੇ ਹਨੇਰਾ ਵੇਖਿਆ। ਮੈਨੂੰ ਆਪਣੇ ਕਦਮਾਂ ਦੀ ਆਵਾਜ਼ ਤੋਂ ਬਿਨਾਂ ਹੋਰ ਕੁਝ ਵੀ ਸੁਣਾਈ ਨਹੀਂ ਦਿੱਤਾ। ਹਨੇਰੇ ਦਾ ਡਰ ਮੇਰੇ ਦਿਲ ਵਿੱਚ ਵਧਣ ਲੱਗਾ ਤੇ ਉਸੇ ਡਰ ਨੇ ਮੈਨੂੰ ਆਪਣੇ ਕਾਬੂ ਵਿੱਚ ਕਰ ਲਿਆ। ਮੈਂ ਤੁਰੰਤ ਆਪਣੇ ਆਪ ਨੂੰ ਕਿਹਾ ਕਿ ਨਹੀਂ, ਇਹ ਮੈਂ ਨਹੀਂ ਕਰ ਸਕਦਾ। ਇਸ ਲਈ ਮੈਂ ਘਰ ਦੇ ਬਗੀਚੇ ਵਿੱਚ ਉਸ ਰੌਸ਼ਨੀ ਦੇ ਹੇਠਾਂ ਜਾ ਬੈਠਾ ਜੋ ਪਿਤਾ ਜੀ ਨੇ ਦਰਵਾਜ਼ੇ ਕੋਲ ਜਲਾਈ ਹੋਈ ਸੀ। ਹੁਣ ਮੈਂ ਪਰੇਸ਼ਾਨ ਸੀ। ਉੱਥੇ ਹੀ ਬੈਠ ਕੇ ਸੋਚਣ ਲੱਗਾ। ਇੱਕ ਘੰਟਾ ਲੰਘ ਗਿਆ। ਫਿਰ ਮੇਰੇ ਦਿਮਾਗ ਵਿੱਚ ਇੱਕ ਤਰਕੀਬ ਆਈ, ਜਿਹਨੂੰ ਸੋਚ ਕੇ ਮੈਨੂੰ ਕੁਝ ਤਸੱਲੀ ਹੋਈ। ਮੈਂ ਆਪਣੇ ਆਪ ਦੇ ਕੱਪੜੇ ਪਾੜ ਲਏ। ਉੱਥੇ ਹੀ ਬੈਠੇ-ਬੈਠੇ ਪੈਸੇ ਝਾੜੀਆਂ ਵਿੱਚ ਲੁਕੋ ਦਿੱਤੇ ਤੇ ਚਿਹਰਾ ਮਿੱਟੀ ਨਾਲ ਗੰਦਾ ਕਰ ਲਿਆ ਤੇ ਡਰ ਵਿੱਚ ਚੀਕਣ ਲੱਗਾ, ਰੌਲਾ ਪਾਉਣ ਲੱਗ ਪਿਆ, ਬਚਾਓ, ਚੋਰਾਂ ਨੇ ਮੈਨੂੰ ਲੁੱਟ ਲਿਆ ਹੈ। ਉਹਨਾਂ ਨੇ ਮੈਨੂੰ ਮਾਰਿਆ ਤੇ ਮੇਰੇ ਤੋਂ ਪੈਸੇ ਵੀ ਲੈ ਲਏ। ਮੇਰੀਆਂ ਚੀਕਾਂ ਸੁਣ ਕੇ ਪਿਤਾ ਜੀ ਤੇ ਬਾਕੀ ਪਰਿਵਾਰ ਵਾਲੇ ਮੇਰੇ ਕੋਲ ਆਏ, ਮੈਨੂੰ ਦਿਲਾਸਾ ਦੇਣ ਲੱਗੇ। ਇਹ ਵੇਖ ਕੇ ਮੈਂ ਹੋਰ ਤੇਜ਼ ਚੀਕਣ ਲੱਗ ਪਿਆ।
ਪਰ ਕਹਾਣੀ ਮੇਰੀ ਮਰਜ਼ੀ ਦੇ ਮੁਤਾਬਿਕ ਖਤਮ ਨਾ ਹੋਈ। ਸਾਡਾ ਇੱਕ ਬਜ਼ੁਰਗ, ਜਿਹੜਾ ਕਿ ਗਵਾਂਢੀ ਸੀ, ਸਭ ਕੁਝ ਆਪਣੀ ਖਿੜਕੀ ਤੋਂ ਵੇਖ ਰਿਹਾ ਸੀ। ਉਹਨੇ ਮੇਰੀ ਹਕੀਕਤ ਸਾਰਿਆਂ ਨੂੰ ਦੱਸ ਦਿੱਤੀ। ਹੁਣ ਮੇਰੀ ਅਸਲੀਅਤ ਤੋਂ ਪਰਦਾ ਚੁੱਕਿਆ ਗਿਆ ਤੇ ਮੈਂ ਸ਼ਰਮ ਨਾਲ ਕਈ ਦਿਨ ਆਪਣੇ ਕਮਰੇ ਤੋਂ ਬਾਹਰ ਨਾ ਨਿਕਲਿਆ। ਇੱਕ ਰਾਤ ਮੈਂ ਸੱਚੀਓਂ ਆਪਣੇ ਜਿਹੜਾ ਗਵਾਂਢੀ ਸੀ ਉਹਦੇ ਬਗੀਚੇ ਵਿੱਚ ਚੋਰ ਵੇਖੇ। ਇਸ ਵਾਰ ਮੈਂ ਸੱਚ ਬੋਲ ਰਿਹਾ ਸੀ। ਮੈਂ ਪਿਤਾ ਜੀ ਦੇ ਕੋਲ ਜਾ ਕੇ ਦੱਸਿਆ, ਪਰ ਉਹਨਾਂ ਨੇ ਮੇਰੀ ਗੱਲ ਤੇ ਭਰੋਸਾ ਨਾ ਕੀਤਾ। ਇਸ ਵਾਰ ਮੈਂ ਸੱਚਾ ਸੀ, ਪਰ ਕਿਸੇ ਨੇ ਮੇਰੀ ਗੱਲ ਤੇ ਯਕੀਨ ਨਹੀਂ ਕੀਤਾ। ਉਸ ਬਜ਼ੁਰਗ ਦਾ ਘਰ ਲੁੱਟਿਆ ਗਿਆ। ਮੇਰੇ ਝੂਠ ਬੋਲਣ ਦਾ ਨਤੀਜਾ ਇਹ ਨਿਕਲਿਆ ਕਿ ਹੁਣ ਕੋਈ ਵੀ ਮੇਰੀ ਗੱਲ ਤੇ ਯਕੀਨ ਨਹੀਂ ਕਰਦਾ। ਮੈਂ ਉਦਾਸ ਹਾਂ ਕਿਉਂਕਿ ਲੋਕ ਇਹ ਮੰਨਣ ਨੂੰ ਤਿਆਰ ਨਹੀਂ ਕਿ ਮੈਂ ਹੁਣ ਝੂਠ ਬੋਲਣਾ ਛੱਡ ਚੁੱਕਿਆ ਹਾਂ। ਫਿਰ ਸਾਰਿਆਂ ਦੀ ਨਜ਼ਰ ਆਖਰੀ ਤੇ ਸੱਤਵੇਂ ਬੰਦੇ ਵੱਲ ਚਲੀ ਗਈ। ਹੁਣ ਉਸ ਦੀ ਵਾਰੀ ਆਈ ਸੀ ਕਿ ਉਹ ਕੁਝ ਬੋਲੇ, ਪਰ ਉਹ ਕੁਝ ਸਮਾਂ ਚੁੱਪ ਬੈਠਾ ਰਿਹਾ। ਫਕੀਰ ਨੇ ਉਸ ਨੂੰ ਕਿਹਾ ਕਿ ਤੂੰ ਆਪਣਾ ਦੁੱਖ ਸਾਨੂੰ ਨਹੀਂ ਸੁਣਾਵੇਂਗਾ? ਉਸ ਬੰਦੇ ਨੇ ਨੀਵੀਂ ਜਿਹੀ ਪਾਈ ਤੇ ਕਮਜ਼ੋਰ ਆਵਾਜ਼ ਵਿੱਚ ਬੋਲਿਆ, ਮੇਰੀ ਮੁਸੀਬਤ ਤਾਂ ਜਨਾਬ ਜ਼ੁਲਮ ਹੈ। ਮੈਂ ਇੱਕ ਹੀ ਸਮੇਂ ਵਿੱਚ ਨਿਰਦਈ ਵੀ ਹਾਂ ਤੇ ਨਿਰਦੋਸ਼ ਵੀ ਹਾਂ। ਦਰਅਸਲ ਤਿੰਨ ਪੁੱਤਰ ਹਨ ਮੇਰੇ। ਉਹਨਾਂ ਦੀ ਵਧੀਆ ਪਰਵਰਿਸ਼ ਕੀਤੀ, ਉਹਨਾਂ ਨੂੰ ਵਿੱਦਿਆ ਦਿੱਤੀ ਤੇ ਕਦੇ ਵੀ ਉਹਨਾਂ ਤੋਂ ਕੁਝ ਨਹੀਂ ਲੁਕੋਇਆ। ਫਿਰ ਇੱਕ ਦਿਨ ਮੈਂ ਫੈਸਲਾ ਕੀਤਾ ਕਿ ਉਹਨਾਂ ਨੂੰ ਉਹਨਾਂ ਦੀ ਰੋਜ਼ਮੱਰਾ ਜ਼ਿੰਦਗੀ ਸ਼ੁਰੂ ਕਰਨ ਲਈ ਕੁਝ ਰਕਮ ਦੇ ਦੇਵਾਂ। ਮੈਂ ਉਹਨਾਂ ਵਿਚਕਾਰ ਬਰਾਬਰੀ ਰੱਖੀ, ਕਿਸੇ ਨੂੰ ਇੱਕ ਦੂਜੇ ਤੋਂ ਵੱਧ ਅਹਿਮੀਅਤ ਨਹੀਂ ਦਿੱਤੀ ਤੇ ਜਿਹੜਾ ਮੇਰਾ ਸਭ ਤੋਂ ਛੋਟਾ ਪੁੱਤਰ ਹੈ, ਉਹ ਮੇਰੇ ਦਿਲ ਦੇ ਬੜਾ ਨੇੜੇ ਹੈ। ਉਹ ਨਰਮ ਦਿਲ ਤੇ ਮਿਹਰਬਾਨ, ਮਿੱਠਾ ਬੋਲਣ ਵਾਲਾ, ਖੁਸ਼ ਮਿਜ਼ਾਜ ਹੈ, ਪਰ ਮੈਂ ਕਦੇ ਵੀ ਉਹਦੇ ਨਾਲ ਆਪਣੀ ਮੁਹੱਬਤ ਦਾ ਇਜ਼ਹਾਰ ਨਹੀਂ ਕੀਤਾ। ਮੈਂ ਸੋਚਦਾ ਸੀ ਕਿ ਜੇਕਰ ਮੈਂ ਉਹਦੇ ਨਾਲ ਆਪਣੀ ਮੁਹੱਬਤ ਦਾ ਇਜ਼ਹਾਰ ਕਰ ਲਿਆ ਤਾਂ ਕਿਧਰੇ ਉਹ ਡੋਲ ਨਾ ਜਾਵੇ, ਕਿਤੇ ਬਾਕੀ ਪੁੱਤਰ ਇਹ ਗੱਲ ਨਾ ਸਮਝ ਲੈਣ ਕਿ ਜਦੋਂ ਮੈਂ ਪੈਸਿਆਂ ਦੀ ਤਕਸੀਮ ਦਾ ਇਰਾਦਾ ਕੀਤਾ ਤਾਂ ਮੈਂ ਵੇਖਿਆ ਕਿ ਵੱਡੇ ਦੋਨੋਂ ਭਰਾ ਛੋਟੇ ਦੇ ਕੰਨ ਵਿੱਚ ਚੁਗਲੀਆਂ ਕਰ ਰਹੇ ਸਨ। ਮੈਨੂੰ ਮਹਿਸੂਸ ਹੋਇਆ ਕਿ ਉਹ ਦੋਵੇਂ ਜਾਣੇ ਛੋਟੇ ਦੇ ਨਰਮ ਦਿਲ ਦਾ ਫਾਇਦਾ ਉਠਾ ਕੇ ਉਹਦੀ ਰਕਮ ਕਿਸੇ ਬਹਾਨੇ ਹਾਸਿਲ ਕਰਨਾ ਚਾਹੁੰਦੇ ਹਨ। ਇਸੇ ਕਰਕੇ ਮੈਂ ਫੈਸਲਾ ਕੀਤਾ ਕਿ ਛੋਟੇ ਤੋਂ ਬਿਨਾਂ ਬਾਕੀ ਦੋਵਾਂ ਦਾ ਹਿੱਸਾ ਉਹਨਾਂ ਦੇ ਛੋਟੇ ਪੁੱਤਰ ਨੂੰ ਹੀ ਇਹ ਕਹਿ ਕੇ ਹਿੱਸਾ ਨਾ ਦਿਆਂ ਕਿ ਉਹ ਅਜੇ ਛੋਟਾ ਹੈ। ਮੈਂ ਉਹਦੀ ਰਕਮ ਜਿਹੜੀ ਹੈ ਲੁਕਾ ਕੇ ਰੱਖਣਾ ਚਾਹੁੰਦਾ ਹਾਂ। ਮੇਰੇ ਇਸ ਫੈਸਲੇ ਤੋਂ ਛੋਟਾ ਪੁੱਤਰ ਬੜਾ ਨਾਰਾਜ਼ ਹੋ ਗਿਆ। ਉਹ ਕਈ ਵਾਰ ਮੈਨੂੰ ਮੇਰੇ ਫੈਸਲੇ ਤੋਂ ਰੋਕਣ ਦੀ ਕੋਸ਼ਿਸ਼ ਕਰਦਾ ਰਿਹਾ, ਉਹਨੂੰ ਵੀ ਆਪਣੇ ਭਰਾਵਾਂ ਦੀ ਤਰ੍ਹਾਂ ਕਿ ਹਿੱਸਾ ਮਿਲ ਜਾਵੇ, ਪਰ ਮੈਂ ਸਹੀ ਸਮੇਂ ਦਾ ਇੰਤਜ਼ਾਰ ਕਰ ਰਿਹਾ ਸੀ।
ਮੈਂ ਉਹਨੂੰ ਸਖਤੀ ਨਾਲ ਮਨ੍ਹਾ ਕਰ ਦਿੱਤਾ। ਇਸੇ ਕਾਰਨ ਉਹ ਮੇਰੇ ਨਾਲ ਗੁੱਸਾ ਹੋ ਗਿਆ ਹੈ ਤੇ ਦੂਰ ਕਿਸੇ ਹੋਰ ਇਲਾਕੇ 'ਚ ਚਲਿਆ ਗਿਆ ਹੈ, ਤਾਂ ਜੋ ਆਪਣੀ ਜ਼ਿੰਦਗੀ ਦਾ ਸਫ਼ਰ ਇਕੱਲਿਆਂ ਹੀ ਸ਼ੁਰੂ ਕਰ ਸਕੇ। ਮੈਨੂੰ ਛੋਟੇ ਪੁੱਤਰ ਦੀ ਦੂਰੀ ਦੀ ਬੜੀ ਹੀ ਤਕਲੀਫ ਹੈ, ਕਿਉਂਕਿ ਉਹ ਮੇਰੇ ਦਿਲ ਦੇ ਬੜਾ ਨੇੜੇ ਹੈ। ਮੈਂ ਕੀ ਗਲਤ ਕੀਤਾ? ਮੈਂ ਤਾਂ ਇਨਸਾਫ ਕਰਨ ਦੇ ਲਈ ਹਰ ਇੱਕ ਨੂੰ ਉਸ ਦਾ ਹੱਕ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਆਪਣੇ ਆਪ ਨੂੰ ਨਿਰਦੋਸ਼ ਮਹਿਸੂਸ ਕਰਦਾ ਹਾਂ, ਪਰ ਦੁਨੀਆ ਦੀ ਨਜ਼ਰ ਵਿੱਚ ਮੈਂ ਇੱਕ ਜ਼ਾਲਮ ਪਿਤਾ ਹਾਂ, ਜਿਹਨੇ ਆਪਣੇ ਹੀ ਪੁੱਤਰ ਨੂੰ ਹੱਕ ਨਹੀਂ ਦਿੱਤਾ। ਮੈਂ ਆਪਣੇ ਪੁੱਤਰ ਦੀ ਦੂਰੀ 'ਚ ਤੜਫ ਰਿਹਾ ਹਾਂ, ਉਹਦਾ ਹਾਲ ਜਾਣਨ ਲਈ ਬੇਚੈਨ ਹਾਂ। ਮੈਨੂੰ ਆਪਣੀ ਕੀਤੀ ਹੋਈ ਗਲਤੀ ਦਾ ਪਛਤਾਵਾ ਹੈ। ਕਈ ਵਾਰ ਮੈਂ ਲੋਕਾਂ ਨੇ ਆਪਣੇ ਦੋਨਾਂ ਪੁੱਤਰਾਂ ਦੇ ਸਾਹਮਣੇ ਸੱਚ ਬੋਲਣ ਦਾ ਇਰਾਦਾ ਵੀ ਕੀਤਾ, ਜੋ ਆਪਣੀ ਨੀਅਤ ਨੂੰ ਸਾਫ਼ ਕਰ ਸਕਾਂ, ਪਰ ਮੈਨੂੰ ਡਰ ਸੀ ਕਿਤੇ ਮੇਰੇ ਪੁੱਤਰਾਂ ਵਿਚਕਾਰ ਦੁਸ਼ਮਣੀ ਨਾ ਪੈ ਜਾਵੇ। ਮੈਂ ਚਾਹੁੰਦਾ ਸੀ ਉਹਨਾਂ ਵਿੱਚ ਪਿਆਰ ਜਿਹੜਾ ਹੈ, ਸਾਥ ਹਮੇਸ਼ਾ ਕਾਇਮ ਰਹੇ। ਆਪਣੀ ਇਹ ਕਹਾਣੀ ਸੁਣਾਉਣ ਤੋਂ ਬਾਅਦ ਉਹ ਸ਼ਖਸ ਜਿਹੜਾ ਸੀ ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਜਦੋਂ ਉਹਨਾਂ ਨੇ ਸੱਤਾਂ ਨੇ ਆਪਣੀ ਦੁੱਖ ਭਰੀ ਕਹਾਣੀ ਸੁਣਾਈ ਤਾਂ ਫਕੀਰ ਕਹਿਣ ਲੱਗਾ, ਹੁਣ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਤੁਸੀਂ ਸਭ ਨੇ ਕਿਹਾ ਤੁਹਾਡੀ ਮੁਸੀਬਤ ਸਭ ਤੋਂ ਵੱਡੀ ਹੈ, ਪਰ ਕੀ ਤੁਹਾਡੇ ਵਿੱਚੋਂ ਆਪਣੀ ਮੁਸੀਬਤ ਕਿਸੇ ਹੋਰ ਦੀ ਮੁਸੀਬਤ ਨਾਲ ਬਦਲਣਾ ਚਾਹੋਗੇ? ਇਹ ਸੁਣ ਕੇ ਸਭ ਹੈਰਾਨ ਹੋ ਕੇ ਇੱਕ ਦੂਜੇ ਵੱਲ ਵੇਖਣ ਲੱਗੇ। ਫਿਰ ਪਹਿਲੇ ਵਿਅਕਤੀ ਨੇ ਕਿਹਾ, ਨਾ ਸਮਝ ਪਤਨੀ ਈਰਖਾ ਦੀ ਬਿਮਾਰੀ ਤੋਂ ਬਿਹਤਰ ਹੈ। ਦੂਜੇ ਨੇ ਕਿਹਾ, ਧੀਆਂ ਉਹਨਾਂ ਪੁੱਤਰਾਂ ਤੋਂ ਵਧੀਆ ਹੋ ਸਕਦੀਆਂ ਹਨ ਜੋ ਆਪਣੇ ਹੀ ਭਰਾ ਨੂੰ ਧੋਖਾ ਦੇਣਾ ਚਾਹੁੰਦੇ ਹਨ। ਤੀਜੇ ਨੇ ਕਿਹਾ, ਮੈਨੂੰ ਲੋਕਾਂ ਨਾਲ ਈਰਖਾ ਜ਼ਰੂਰ ਹੈ, ਪਰ ਮੇਰੇ ਕੋਲ ਵਿੱਦਿਆ ਹੈ ਜੋ ਮੇਰੀ ਪੂਰੀ ਜ਼ਿੰਦਗੀ ਲਈ ਕਾਫੀ ਹੈ। ਚੌਥੇ ਨੇ ਕਿਹਾ, ਮੈਂ ਅਨਪੜ੍ਹ ਜ਼ਰੂਰ ਹੋ ਸਕਦਾ ਹਾਂ, ਪਰ ਕਦੇ ਝੂਠ ਤੇ ਧੋਖਾ ਦੇਣ ਵਾਲਾ ਨਹੀਂ ਬਣਨਾ ਚਾਹੁੰਦਾ। ਪੰਜਵੇਂ ਨੇ ਕਿਹਾ, ਮੈਂ ਆਪਣਾ ਰਾਜ਼ ਨਹੀਂ ਲੁਕੋ ਸਕਦਾ, ਪਰ ਮੇਰਾ ਸਰੀਰ ਤੰਦਰੁਸਤ ਹੈ, ਬੁਰੀ ਸਿਹਤ ਹੋਣ ਨਾਲੋਂ ਤਾਂ ਬਿਹਤਰ ਹੈ। ਨੌਜਵਾਨ ਲੜਕੇ ਨੇ ਕਿਹਾ, ਮੈਂ ਬੜਾ ਝੂਠ ਬੋਲਿਆ ਹੋਵੇਗਾ, ਪਰ ਮੈਂ ਰਾਜ਼ ਨੂੰ ਰਾਜ਼ ਰੱਖਣਾ ਚੰਗਾ ਨਹੀਂ ਜਾਣਦਾ। ਤੇ ਸੱਤਵੇਂ ਨੇ ਕਿਹਾ, ਆਪਣੇ ਪੁੱਤਰ ਤੇ ਜ਼ੁਲਮ ਕੀਤਾ, ਪਰ ਮੈਂ ਉਹਦੀ ਭਲਾਈ ਚਾਹੁੰਦਾ ਸੀ। ਮੇਰਾ ਜ਼ਮੀਰ ਜਿਹੜਾ ਹੈ ਸੱਚਾ ਤੇ ਸਾਫ਼ ਹੈ। ਮੈਂ ਇਹਨਾਂ ਚੋਂ ਕਿਸੇ ਦੀ ਮੁਸੀਬਤ ਵਿੱਚ ਆਪਣੀ ਨਹੀਂ ਬਦਲਣਾ ਚਾਹੁੰਦਾ। ਇਸ ਤਰ੍ਹਾਂ ਸਭ ਨੇ ਆਪਣੀ ਆਪਣੀ ਮੁਸੀਬਤ ਨੂੰ ਆਪਣੇ ਕੋਲ ਹੀ ਰੱਖਿਆ ਤੇ ਕਿਸੇ ਹੋਰ ਦੀ ਮੁਸੀਬਤ ਨੂੰ ਆਪਣੇ ਨਾਲ ਨਹੀਂ ਬਦਲਿਆ। ਸਭ ਨੇ ਇਹੀ ਫੈਸਲਾ ਕੀਤਾ ਕਿ ਆਪਣੀ ਜਿਹੜੀ ਮੁਸੀਬਤ ਹੈ ਉਸ ਨੂੰ ਹੀ ਕਬੂਲ ਕਰ ਲੈਣਗੇ। ਹਕੀਕਤ ਦਾ ਸਾਹਮਣਾ ਕਰਦੇ ਹੋਏ ਉਹਨੂੰ ਰੱਬ ਦੀ ਰਜ਼ਾ ਸਮਝ ਕੇ ਅੱਗੇ ਵੱਧ ਜਾਣਗੇ। ਫਿਰ ਫਕੀਰ ਨੇ ਪਹਿਲੇ ਵਿਅਕਤੀ ਵੱਲ ਵੇਖਦੇ ਹੋਏ ਕਿਹਾ, ਸਬਰ ਹਰ ਬਿਮਾਰੀ ਦੀ ਸਭ ਤੋਂ ਵੱਡੀ ਦਵਾਈ ਹੈ। ਜੇਕਰ ਤੂੰ ਸਬਰ ਕਰ ਸਕਦਾ ਹੈ ਤਾਂ ਖੁਸ਼ੀ ਤੇਰੇ ਦਰਵਾਜ਼ੇ ਤੇ ਦਸਤਕ ਦੇਵੇਗੀ। ਜੇਕਰ ਤੇਰੀ ਪਤਨੀ ਵਿੱਚ ਸਮਝ ਦੀ ਕਮੀ ਹੈ ਤਾਂ ਯਕੀਨ ਉਸ ਵਿੱਚ ਕੁਝ ਖੂਬੀਆਂ ਵੀ ਜ਼ਰੂਰ ਹੋਣਗੀਆਂ। ਉਹਨਾਂ ਖੂਬੀਆਂ ਦੀ ਭਾਲ ਕਰ ਤੇ ਸਬਰ ਤੇ ਪਿਆਰ ਨਾਲ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਲੈ।
ਫਕੀਰ ਨੇ ਦੂਜੇ ਵਿਅਕਤੀ ਨੂੰ ਕਿਹਾ, ਰੱਬ ਦਾ ਸ਼ੁਕਰ ਕਰ ਜਿਹਨੇ ਤੈਨੂੰ ਔਲਾਦ ਦਿੱਤੀ। ਉਹਨਾਂ ਤੋਂ ਪੁੱਛ ਜਿਹੜੇ ਬੇ-ਔਲਾਦ ਧੀਆਂ ਨੂੰ ਤਰਸ ਰਹੇ ਹਨ। ਜੇਕਰ ਉਹਨਾਂ ਨਾਲ ਪਿਆਰ ਕਰੇ ਤਾਂ ਉਹਨਾਂ ਨੂੰ ਹੌਸਲਾ ਦੇਵੀਂ। ਉਹ ਪੁੱਤਾਂ ਨਾਲੋਂ ਵੱਧ ਕੇ ਤੇਰੇ ਨਾਲ ਖੇਤੀ ਵਿੱਚ ਮਦਦ ਕਰਨਗੀਆਂ, ਤੇਰਾ ਖਿਆਲ ਰੱਖਣਗੀਆਂ, ਤੇਰੇ ਤੇ ਕਦੀ ਵੀ ਮੁਸੀਬਤ ਨਹੀਂ ਆਉਣ ਦੇਣਗੀਆਂ, ਤੇਰੀ ਤਾਕਤ ਬਣ ਜਾਣਗੀਆਂ। ਫਕੀਰ ਨੇ ਈਰਖਾ ਵਾਲੇ ਬਜ਼ੁਰਗ ਨੂੰ ਕਿਹਾ, ਤੁਹਾਡੇ ਵਿੱਚੋਂ ਕੋਈ ਵੀ ਐਸਾ ਵਿਅਕਤੀ ਉਦੋਂ ਤੱਕ ਪੂਰਾ ਈਮਾਨ ਵਾਲਾ ਨਹੀਂ ਹੋ ਸਕਦਾ ਜਦੋਂ ਤੱਕ ਆਪਣੇ ਭਰਾ ਲਈ ਉਹੀ ਪਸੰਦ ਨਾ ਕਰੇ ਜੋ ਆਪਣੇ ਲਈ ਪਸੰਦ ਕਰਦਾ ਹੈ। ਫਿਰ ਫਕੀਰ ਨੇ ਹੋਰਾਂ ਲੋਕਾਂ ਨਾਲ ਕਿਹਾ ਕਿ ਮੁਹੱਬਤ ਕਰੋ, ਆਪਣੇ ਵਿੱਚ ਨਿਮਰਤਾ ਲਿਆਓ, ਉਹਨਾਂ ਦੀ ਮਦਦ ਕਰੋ ਜਿਨ੍ਹਾਂ ਦੀ ਮਦਦ ਲਈ ਕੋਈ ਵੀ ਨਹੀਂ ਹੈ। ਫਿਰ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ ਤੇ ਖੁਸ਼ੀ ਤੁਹਾਡੇ ਦਰਵਾਜ਼ੇ ਤੇ ਆ ਜਾਵੇਗੀ। ਅਸੀਂ ਸਾਰੇ ਇੱਕੋ ਹੀ ਕਸ਼ਤੀ ਦੇ, ਜੇਕਰ ਅਸੀਂ ਕਿਸੇ ਦੀ ਮਦਦ ਕਰਾਂਗੇ ਤਾਂ ਕੋਈ ਵੀ ਸਾਡੀ ਮਦਦ ਆ ਕੇ ਕਰ ਸਕਦਾ ਹੈ। ਇਸ ਲਈ ਆਪਣੇ ਦਿਮਾਗ ਵਿੱਚ ਕਿਸੇ ਪ੍ਰਤੀ ਕੋਈ ਵੀ ਸ਼ੱਕ ਦੀ ਭਾਵਨਾ ਨਾ ਰੱਖੋ। ਹਰ ਕਿਸੇ ਦੇ ਨਾਲ ਪਿਆਰ ਨਾਲ ਪੇਸ਼ ਆਓ। ਪਰਮਾਤਮਾ ਦੇ ਕੋਲੋਂ ਹਮੇਸ਼ਾ ਸੁੱਖ ਹੀ ਨਹੀਂ ਮੰਗੀ ਜਾਣੇ, ਕਿਉਂਕਿ ਪਰਮਾਤਮਾ ਜੀ ਕਈ ਵਾਰ ਤਾਂ ਦੁੱਖ ਸਾਨੂੰ ਪਰਖਣ ਲਈ ਦਿੰਦੇ ਹਨ ਕਿ ਭਲਾ ਮੇਰਾ ਜਿਹੜਾ ਆਦਮੀ ਹੈ। ਤੇ ਸਾਧ ਸੰਗਤ ਜੀ, ਜੇਕਰ ਤੁਸੀਂ ਮੁਸੀਬਤਾਂ ਤੋਂ ਡਰ ਕੇ ਹੀ ਪਰਮਾਤਮਾ ਤੋਂ ਦੂਰ ਹੋ ਗਏ ਤਾਂ ਤੁਹਾਡੇ ਕਰਮਾਂ ਦੇ ਵਿੱਚ ਫਿਰ ਮੁਸੀਬਤ ਹੀ ਮੁਸੀਬਤ ਰਹੇਗੀ। ਇਹਨਾਂ ਸਾਰੀਆਂ ਦੁਨਿਆਵੀ ਮੁਸੀਬਤਾਂ ਨੂੰ ਇੱਕ ਪਾਸੇ ਰੱਖ ਕੇ ਆਪਣੀ ਖੁਸ਼ੀਆਂ ਭਰੀ ਜ਼ਿੰਦਗੀ ਨੂੰ ਵੇਖੋਗੇ ਤਾਂ ਤੁਹਾਡੀ ਜ਼ਿੰਦਗੀ ਸਾਰਿਆਂ ਨਾਲੋਂ ਹੀ ਵਧੀਆ ਤੁਹਾਨੂੰ ਮਹਿਸੂਸ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।